ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਔਰ ਪੰਜਾਬੀ ਸਿਨੇਮਾ ਸਾਡੀ ਜਿੰਦ ਜਾਨ ਹੈ, ਸਾਡੇ ਲਹੂ 'ਚ ਵਹਿੰਦਾ ਹੈ, ਸਾਡੇ ਖੂਨ 'ਚ ਹੈ। ਜਦੋਂ ਵੀ ਕੋਈ ਚੰਗਾ ਪ੍ਰੋਜੈਕਟ ਕਰਨ ਨੂੰ ਮਿਲਦਾ ਹੈ, ਵੈਸੇ ਕੋਸ਼ਿਸ਼ ਕਰੀਦੀ ਚੰਗਾ ਹੀ ਕਰੀਏ, ਵਿੱਚ ਵਿੱਚ ਕਈ ਵਾਰੀ ਡੀ 'ਚ ਜਾ ਕੇ ਵੀ ਗੋਲ ਨਹੀਂ ਹੁੰਦਾ, ਅਲੱਗ ਗੱਲ ਹੈ, ਪਰ ਕੋਸ਼ਿਸ਼ ਇਹੀ ਹੁੰਦੀ ਹੈ ਕਿ ਹਮੇਸ਼ਾ ਮੂਵ ਚੰਗਾ ਬਣੇ। ਪਰ ਇਸ ਪ੍ਰੋਜੈਕਟ ਲਈ ਮੈਂ ਇੰਨਾ ਕੌਨਫੀਡੈਂਟ ਹਾਂ ਕਿਉਂਕਿ ਜਿੱਦਾਂ ਪਹਿਲੋਂ ਨਵ ਨੇ ਦੱਸਿਆ ਤੁਹਾਨੂੰ ਕਿ ਪਿੱਲਰ ਹੁੰਦੇ ਨੇ ਹੀਰੋ ਹੀਰੋਇਨ, ਹੈ ਨਾ? ਤੇ ਜਦੋਂ ਉਹਨਾਂ ਤੇ ਗੇਮ ਖੜ੍ਹੀ ਹੁੰਦੀ ਹੈ ਤੇ ਦੇਵ ਹੋਣਾਂ ਦਾ ਤੁਸੀਂ ਇਹਦੇ 'ਚ ਇੱਕ ਡਿਫਰੈਂਟ ਕਰੈਕਟਰ ਦੇਖੋਗੇ। ਔਰ ਵਾਕਈ ਅਸੀਂ ਇੱਕ ਕਾਮੇਡੀ ਫਿਲਮ ਵੀ ਇਕੱਠਿਆਂ ਨੇ ਬਣਾਈ ਸੀ, ਤਾਂ ਦੇਵ ਨੇ ਇਹਦੇ 'ਚ ਮਿੱਥ ਤੋੜੀ ਹੈ ਕਾਮੇਡੀ ਫਿਲਮ ਦੇ ਵਿੱਚ ਵੀ ਕਰਕੇ ਔਰ ਇਹਦੇ ਵਿੱਚ ਵੀ, ਕਿ ਕਦੇ ਵੀ ਕਿਸੇ ਐਕਟਰ ਨੂੰ Type Cast ਨਹੀਂ ਕਰਨਾ ਚਾਹੀਦਾ। ਆਡੀਅੰਸ ਨੂੰ ਉਹਨੂੰ ਮੌਕਾ ਦੇਣਾ ਚਾਹੀਦਾ ਹਰ ਰੰਗ ਹਰ ਰੂਪ ਦੇ ਵਿੱਚ ਦੇਖਣ ਦਾ। ਸ਼ੁਰੂ ਸ਼ੁਰੂ 'ਚ ਮੈਂ ਸਿਰਫ ਕਾਮੇਡੀ ਕਰਦਾ ਰਿਹਾ ਤਾਂ ਮੈਨੂੰ ਕਮੇਡੀਅਨ ਸਮਝਿਆ ਜਾਣ ਲੱਗਾ। ਅਰਦਾਸ ਵਰਗੀਆਂ ਫਿਲਮਾਂ ਨੇ ਉਹ ਮਿੱਥ ਤੋੜੀ, ਜਾਂ ਹੋਰ ਜਿਹੜਾ ਮੇਰਾ ਇਸ ਤਰ੍ਹਾਂ ਦਾ ਦਾਣਾ ਪਾਣੀ ਫਿਲਮ ਵਰਗਾ ਕੰਮ ਸੀ, ਤੇ ਉਹ ਚੀਜ਼ ਉਹਦੇ ਨਾਲ ਬ੍ਰੇਕ ਹੁੰਦੀ ਹੈ। ਸੋ ਮੈਂ ਸਭ ਤੋਂ ਪਹਿਲਾਂ ਕੰਗ੍ਰੈਚੁਲੇਟ ਕਰਾਂਗਾ ਦੇਵ ਨੂੰ ਕਿ ਦੇਵ ਦਾ ਇੱਕ ਨਵਾਂ ਇਹਦੇ ਲਈ ਇੱਕ ਮਰਹਲਾ ਸਰ ਕਰਨ ਵਾਲੀ ਗੱਲ ਹੈ। ਔਰ ਨੀਰੂ ਜੀ, ਤੁਹਾਨੂੰ ਪਤਾ ਹੈ ਕਿ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਲਾਈਫ ਲਾਈਨ, ਤੇ ਇਹਨਾਂ ਤੋਂ ਬਿਨਾਂ ਉਦੋਂ ਹੀ ਕੋਈ ਬੰਦਾ ਫਿਲਮ ਬਣਾਉਂਦਾ ਜਦੋਂ ਇਹਨਾਂ ਕੋਲ ਡੇਟਸ ਨਹੀਂ ਹੁੰਦੀਆਂ ਜਾਂ ਪ੍ਰੋਡਿਊਸਰ ਕੋਲ ਓਨੇ ਪੈਸੇ ਨਹੀਂ ਹੁੰਦੇ।